NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਤੇ ਮੈਂ ਧੀਆਂ ਦਾ ਸਾਰਿਆਂ ਨੇ ਦੱਸਿਆ, ਬਹੁਤ ਵਧੀਆ ਗੱਲ ਆ, ਪਰ ਮੈਂ ਜਿਹੜਾ ਤੁਹਾਨੂੰ ਦੱਸਣਾ ਆ ਉਹ ਕਿਸੇ ਨੂੰ ਸ਼ਾਇਦ ਸਾਰੇ ਪਿੰਡ ਨੂੰ ਪਤਾ ਹੈ, ਕਈਆਂ ਨੇ ਗੱਲ ਨਹੀਂ ਕੀਤੀ, ਕਿਉਂਕਿ ਜਿਹੜੇ ਕੁੱਤੇ ਆ ਨਾ, ਇਹ ਭਾਜੀ ਹੁਣਾਂ ਨੇ ਕਿਹਾ ਇਹਨਾਂ ਨੂੰ ਇੱਕ ਅਵਾਰਾ ਦਾ ਨਾਂ ਨਾ ਦਿੱਤਾ ਜਾਵੇ। ਸਾਡੇ ਪਰਮਾਤਮਾ ਦੀ ਕਿਰਪਾ ਨਾਲ ਸੱਠ ਸੱਤਰ ਕੁ ਹੈਗੇ ਆ, ਜਿਨ੍ਹਾਂ ਦੀਆਂ ਲੱਤਾਂ ਵੀ ਟੁੱਟੀਆਂ, ਲੱਕ ਮਾਰੇ ਆ, ਕੋਈ ਹੋਰ ਬੇਟਾ ਚੱਕ ਕੇ ਲਿਆਂਦਾ ਆ, ਘਰ 'ਚ ਸੇਵਾ ਕਰੀਦੀ ਆ। ਅਤੇ ਗਾਈਆਂ ਜਿਹੜੀਆਂ ਨਹਿਰਾਂ ਦੇ ਵਿੱਚ ਡਿੱਗੀਆਂ ਹੁੰਦੀਆਂ, ਜਦੋਂ ਨਹਿਰਾਂ 'ਚ ਪਾਣੀ ਆਉਂਦਾ, ਜਿਹੜੇ ਇਕੱਠੇ ਹੋ ਕੇ ਫਿਰ ਉਹ ਨਹਿਰ 'ਚੋਂ ਗਾਈਆਂ ਨੂੰ ਕੱਢਦੇ ਆ। ਛੋਟੇ ਛੋਟੇ ਬੱਚੇ ਹੁੰਦੇ ਆ ਅਤੇ ਘਰ ਦੇ ਵਿੱਚ ਉਹਨੇ ਵੱਛੇ ਦੋ ਰੱਖੇ ਆ, ਉਹ ਸਾਨੂੰ ਛੱਡਣ ਨਹੀਂ ਦਿੰਦਾ। ਕਹਿੰਦਾ ਗਿਆ ਕੀ ਸੱਪ ਤੱਕ ਉਹ ਮਾਰਨ ਨਹੀਂ ਦਿੰਦਾ। ਹੁਣ ਇਸ ਵੇਲੇ ਇੱਥੇ ਹੈ ਨਹੀਂ ਗਾ, ਉਹਨਾਂ ਜਾਨਵਰਾਂ ਕਰਕੇ ਉਹ ਘਰ ਚਲੇ ਗਿਆ, ਕਿਉਂਕਿ ਕੁੱਤੇ ਲੜ ਪੈਂਦੇ ਆ, ਲੜਦੇ ਆ, ਫਿਰ ਉਹ ਛਡਾਉਣੇ ਪੈਂਦੇ ਆ। ਬੇਟਾ ਆ ਸਾਡਾ, ਇੱਥੇ ਆਇਆ ਸੀ ਪਹਿਲਾਂ। ਤਾਂ ਪਿੰਡ ਵਾਲਿਆਂ ਨੂੰ ਵੈਸੇ ਪਤਾ ਹੈ, ਗੱਲ ਕਰਨੀ ਚਾਹੀਦੀ ਹੈ। ਮੈਨੂੰ ਮਾਈਕ ਤਾਂ ਫੜਨਾ ਪਿਆ ਕਿ ਕਿਸੇ ਨੇ ਗੱਲ ਨਹੀਂ ਕੀਤੀ। ਬੇਟੀ ਨੇ ਸ਼ੁਰੂ ਕੀਤਾ ਸੀ, ਹੁਣ ਇਹ ਕਾਲਜ ਜਾਂਦੀ ਹੈ ਅਤੇ ਹੁਣ ਸਾਡੀ ਮਾਂ ਪੁੱਤਾਂ ਦੀ ਜਾਂ ਇਹਨਾਂ ਦੇ ਪਾਪਾ ਦੀ। ਅਤੇ ਦਰੱਖਤ, ਫਰੂਟ ਵੀ ਦੂਜੇ, ਸਾਡਾ ਆਲਾ ਦੁਆਲਾ ਜੰਗਲ ਬਣਿਆ ਆ, ਅਸੀਂ ਦਰੱਖਤ ਬਹੁਤ ਲਾਏ ਆ। ਇਸ ਕਰਕੇ ਸਾਰਿਆਂ ਨੂੰ ਕਹਿੰਦੇ ਆ ਵੀ ਦਰੱਖਤ ਵੀ ਲਾਓ। ਧੀਆਂ ਧੀਆਂ, ਇਸ ਧੀ ਦਾ ਸ਼ਾਇਦ ਸਾਰਿਆਂ ਨੂੰ ਪਤਾ ਆ ਵੀ ਪਰਮਾਤਮਾ ਦੀ ਬੜੀ ਕਿਰਪਾ ਆ। ਮਾਵਾਂ ਨੂੰ ਮੈਂ ਕਹਿੰਦੀ ਹਾਂ, ਅਠਾਰਾਂ ਵੀਹ ਸਾਲ ਤੱਕ ਰਾਖੀ ਕਰਨੀ ਪਈ, ਮੈਂ ਪਰਛਾਵੇਂ ਵਾਂਗੂ ਨਾਲ ਰਹੀ। ਮੈਂ ਮਾਣ ਨਹੀਂ ਕਰਦੀ, ਗੁਰੂ 'ਤੇ ਮਾਣ ਕਰਦੀ ਹਾਂ, ਕਿਉਂਕਿ ਮਾਵਾਂ ਨੂੰ ਇਹ ਨਹੀਂ ਵੀ ਜੇ ਕੋਈ ਪਾਸਿਓਂ ਤੁਹਾਨੂੰ ਦੱਸਦਾ ਤਾਂ ਉਹਦੇ 'ਤੇ ਗੁੱਸਾ ਕਰੋ, ਉਹਦੇ 'ਤੇ ਅਮਲ ਕਰੋ ਕਿ ਸਾਡੀ ਧੀ ਕੋਈ ਗਲਤੀ ਨਾ ਕਰੇ। ਅੱਜ ਗੁਰੂ ਦੀ ਇੰਨੀ ਕੁ ਕਿਰਪਾ ਹੈ ਕਿ ਲੋਕਾਂ ਨੂੰ ਮੱਤਾਂ ਦਿੰਦੀ ਆ, ਕਾਲਜ ਵੀ ਜਾਂਦੀ ਆ, ਉਹਨਾਂ ਨੂੰ ਵੀ ਮੱਤਾਂ ਦਿੰਦੀ ਆ। ਹੁਣ ਮੈਨੂੰ ਕੋਈ ਡਰ ਨਹੀਂ ਬੇਟੇ ਦਾ ਵੀ, ਬੇਟੀ ਦਾ, ਪਰਮਾਤਮਾ ਦੀ ਬੜੀ ਕਿਰਪਾ। ਕੋਈ ਜਿਹੜੀ ਸੇਵਾ 'ਚ ਇਹਨਾਂ ਨੂੰ ਉਹਨੇ ਲਾਇਆ, ਬੇਜ਼ਬਾਨੇ ਦੀ ਸੇਵਾ ਕਰਨੀ ਕੋਈ ਮਾੜੀ ਮੋਟੀ ਗੱਲ ਨਹੀਂ, ਕਿਉਂਕਿ ਉਹਨਾਂ ਦਾ ਸੱਠਾਂ ਸੱਤਰਾਂ ਦਾ ਗੰਦ ਚੱਕਣਾ। ਸਵੇਰੇ ਤੁਸੀਂ ਦੇਖੋ, ਕੋਈ ਮੈਂ ਕਹਿੰਦੀ ਪ੍ਰਧਾਨ ਮੰਤਰੀ ਤਾਂ ਨਹੀਂ ਚੱਕੂਗਾ, ਕਿਉਂਕਿ ਸਾਰੀ ਸੇਵਾ ਰਾਸ਼ਨ ਪਾਣੀ ਦੇ ਦੂ, ਪਰ ਕਹਿਣਾ ਗੰਦ ਨਹੀਂ ਚੱਕਣਾ। ਉਹ ਸੱਠਾਂ ਸੱਤਰਾਂ ਦਾ ਸਵੇਰੇ ਪਰਮਾਤਮਾ ਦੀ ਕਿਰਪਾ ਆ। ਮੈਂ ਨਹੀਂ ਸੀ ਇੱਕ ਕੁੱਤੇ ਦੀ ਨਹੀਂ ਸੀ ਸੇਵਾ ਕਰ ਸਕਦੀ, ਹੁਣ ਸਾਰੇ ਮਹਾਰਾਜ ਨੇ ਲਾਇਆ। ਉਹਨਾਂ ਦੀਆਂ ਲੱਤਾਂ ਵੀ ਟੁੱਟੀਆਂ, ਉਹਨਾਂ ਦੇ ਕੰਬਲ ਵੀ ਵਿਛਾਉਣੇ, ਸ਼ਾਮ ਨੂੰ ਵੀ ਧੂਣੇ ਵੀ ਲਾਣੇ। ਬਸ ਇਹ ਕਿਰਪਾ ਕਰਕੇ ਤੁਸੀਂ, ਜੇ ਤੁਹਾਡੇ ਦਰ 'ਚ ਇੱਕ ਕੁੱਤਾ ਰਹਿੰਦਾ, ਇੱਕ ਤਾਂ ਉਹਨੂੰ ਅਵਾਰਾ ਦਾ ਨਾਂ ਨਾ ਦੇਵੋ, ਮੈਨੂੰ ਗੁੱਸਾ ਆਉਂਦਾ, ਕਿਉਂਕਿ ਅਵਾਰਾ ਨਹੀਂ ਆ ਉਹ, ਉਹ ਬੇਜ਼ਬਾਨੇ ਪਰਮਾਤਮਾ ਨੇ ਭੇਜੇ ਆ। ਜੇ ਉਹਨਾਂ ਨੂੰ ਜੀਭ ਤੋਂ ਬੋਲਣ ਨੂੰ ਨਹੀਂ ਦਿੱਤਾ, ਸਮਝਦੇ ਸਾਰਾ। ਪੰਜ ਸਾਡੇ ਨਾਲ ਸੌਂਦੇ ਆ ਕੰਬਲਾਂ ਦੇ ਵਿੱਚ, ਤੇ ਸਾਨੂੰ ਦੱਸਦੇ ਆ ਵੀ ਸਾਡੇ 'ਤੇ ਕੰਬਲ ਦਿਓ, ਵਿੱਚ ਉਹਨਾਂ ਨੇ ਸਿਰ ਕਰੀ ਜਾਣਾ ਕਿ ਰਜਾਈਆਂ ਸਾਡੇ 'ਤੇ ਦੇਵੋ। ਪੰਜ ਇਸ ਵੇਲੇ ਉਹ ਬਿਸਤਰੇ 'ਚ ਪਏ ਆ, ਉਹਨੇ ਦਿਲ ਕਰਦਾ ਤਾਂ ਉਹ ਕੋਠੇ 'ਤੇ ਚੜ੍ਹਨਾ, ਨਹੀਂ ਤਾਂ ਸਾਡੇ ਨਾਲ ਹੀ ਸੌਣਾ। ਅਸੀਂ ਛੱਤ 'ਤੇ ਰਹਿੰਦੇ ਹਾਂ। ਇਸ ਕਰਕੇ ਬੇਨਤੀ ਹੈ ਵੀ ਜਾਨਵਰਾਂ ਦੀ ਸੇਵਾ ਜ਼ਰੂਰੀ ਹੈ। ਪਸ਼ੂ ਅਤੇ ਜਾਨਵਰ ਕੁੱਤੇ, ਜਿਹਨਾਂ ਨੂੰ ਅਸੀਂ ਆਪਣੇ ਬੱਚੇ ਸਮਝਦੇ ਹਾਂ, ਉਹਨਾਂ ਨੂੰ ਧੀਆਂ ਪੁੱਤ ਸਮਝਦੇ ਆ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੁੰਦਰ ਸਿੰਘ ਬਿੰਦਾ ਜੀ, ਇਹਨਾਂ ਨੂੰ ਸ਼ੌਕ ਆ, ਇਹਦੇ ਪਰਿਵਾਰ ਨੂੰ, ਪੂਰੇ ਪਰਿਵਾਰ ਨੂੰ। ਮੇਰਾ ਖਿਆਲ ਪੰਜਾਹ ਤੋਂ ਸੌ ਦੇ ਵਿਚਕਾਰ ਵਿਚਕਾਰ ਇਹਨਾਂ ਨੇ ਕੁੱਤੇ ਰੱਖੇ ਹੋਏ ਆ। ਜਿੱਦਾਂ ਇਹ ਆਪ ਦੱਸਦੇ ਆ ਕਿ ਇਹ ਕੁੱਤਿਆਂ ਦਾ ਬਹੁਤ ਬਹੁਤ ਵਧੀਆ ਤਰੀਕੇ ਦੇ ਨਾਲ ਪਾਲਣ ਪੋਸ਼ਣ ਕਰਦੇ ਆ। ਜੇ ਕੋਈ ਅੰਗਹੀਣ ਆ, ਉਹਦੇ ਵਾਸਤੇ ਵੀ ਪ੍ਰਬੰਧ ਕਰਦੇ ਆ। ਜੇ ਕੋਈ ਜ਼ਖਮ ਹੋਇਆ, ਉਹਦਾ ਵੀ। ਜਿੱਦਾਂ ਇਹ ਕਹਿੰਦੇ ਆ ਵੀ ਇੱਕ ਕੁੱਤੇ ਦਾ ਮਲ ਮੂਤਰ ਚੱਕਣਾ ਬੜਾ ਔਖਾ ਹੁੰਦਾ, ਇਹ ਤਾਂ ਸੱਠ ਸੱਤਰ ਸੱਤਰ ਕੁੱਤਿਆਂ ਦਾ। ਇਹਨਾਂ ਦਾ ਬੱਚਾ ਜਿਹੜਾ ਬੇਟਾ ਆ, ਉਹ ਮੈਂ ਦੇਖਿਆ ਬਹੁਤ ਜ਼ਿਆਦਾ ਕੇਅਰ ਕਰਦਾ। ਇਸ ਚੀਜ਼ ਨੂੰ ਜਿੰਨਾ ਐਪਰੀਸ਼ੀਏਟ ਕਰੋ ਉਨਾ ਘੱਟ ਹੈ। ਸਾਨੂੰ ਇਹਨਾਂ ਤੇ ਮਾਣ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜੇ ਐਸ ਸੰਧੂ, ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ ਤੋਂ। ਇਸ ਲੋਹੜੀ ਦੇ ਪਾਵਨ ਤਿਉਹਾਰ ਤੇ ਅੱਜ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਸਮੂਹ ਸੰਧੂ ਹਸਪਤਾਲ ਦੇ ਡਾਕਟਰਸ ਤੇ ਸਾਰੇ ਸਟਾਫ, ਸਾਡੇ ਸੰਧੂ ਹਸਪਤਾਲ ਦੇ ਸਾਰੇ ਪਰਿਵਾਰ ਵੱਲੋਂ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹਾਂਗਾ। ਅਸੀਂ ਅਰਦਾਸ ਕਰਾਂਗੇ ਕਿ ਪ੍ਰਮਾਤਮਾ ਅੱਜ ਦੇ ਦਿਨ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਰਿਆਂ ਨੂੰ ਤੰਦਰੁਸਤੀ, ਖੁਸ਼ਹਾਲੀ, ਚੰਗੀ ਸਿਹਤ ਤੇ ਖੁਸ਼ੀ ਦਾ ਦਾਨ ਬਖਸ਼ੇ। ਹੈਪੀ ਲੋਹੜੀ ਤੇ ਸਾਰਿਆਂ ਨੂੰ ਮਾਘੀ ਦੀਆਂ ਤੇ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ।
ਸਭ ਤੋਂ ਪਹਿਲੇ ਅੱਜ ਦੇ ਇਸ ਪਾਵਨ ਤਿਉਹਾਰ ਲੋਹੜੀ ਦੇ ਉੱਪਰ ਸਾਰੇ ਨਵਾਂਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ। ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨਵਾਂਸ਼ਹਿਰ ਵੱਲੋਂ ਸ਼੍ਰੀ ਸ਼ਮਸ਼ੇਰ ਸਿੰਘ ਚਿੱਕਾ ਜੀ ਦੀ ਪ੍ਰਧਾਨਗੀ ਹੇਠ ਅੱਜ ਲੋਹੜੀ ਦਾ ਇੱਕ ਕਾਰਜਕ੍ਰਮ ਅ, ਨਵੀਂ ਕਚਹਿਰੀਆਂ ਵਿੱਚ ਰੱਖਿਆ ਗਿਆ ਸੀ। ਸੋ ਅੱਜ ਸਾਰੇ ਵਕੀਲਾਂ ਨੇ ਬੜੇ ਉਤਸ਼ਾਹ ਦੇ ਨਾਲ ਇਸ ਤਿਉਹਾਰਾਂ ਨੂੰ ਮਨਾਇਆ ਔਰ ਸਾਰੇ ਜੁਡੀਸ਼ੀਅਲ ਅਫਸਰਸ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਰਹੇ। ਸੋ ਮੈਂ ਇੱਕ ਵਾਰ ਸਾਰਿਆਂ ਨੂੰ ਫੇਰ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਇਹ ਲੋਹੜੀ ਦਾ ਤਿਉਹਾਰ ਤੁਹਾਡੇ ਘਰ ਦੇ ਵਿੱਚ, ਤੁਹਾਡੇ ਖੇੜਿਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਔਰ ਉਮੰਗ ਭਰ ਕੇ ਲੈ ਕੇ
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਦੇਸ਼ ਵਾਸੀਆਂ ਨੂੰ ਲੋਹੜੀ ਤੇ ਮਾਘੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਇਹ ਤਿਉਹਾਰ ਤੁਹਾਡੇ ਸਭ ਦੇ ਲਈ ਖੁਸ਼ੀਆਂ, ਮੁਹੱਬਤਾਂ ਤੇ ਖੇੜੇ ਲੈ ਕੇ ਆਵੇ। ਤੁਹਾਡਾ ਜੀਵਨ ਖੁਸ਼ਹਾਲ ਹੋਵੇ। Thank you.
ਅੱਜ ਸ਼ਹੀਦ ਭਗਤ ਸਿੰਘ ਨਗਰ District Court Complex District Bar Association ਵੱਲੋਂ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਸਾਰੇ ਜੱਜ ਸਾਹਿਬਾਨ, ਐਡਮਿਨਿਸਟ੍ਰੇਸ਼ਨ ਸਾਰਿਆਂ ਨੇ ਰਲ ਕੇ ਇਸ ਸਮਾਗਮ ਵਿੱਚ ਆਪ ਪੇਸ਼ ਹੋਏ। ਇਸ ਸਮਾਗਮ ਦੇ ਵਿੱਚ ਔਰ ਇਹ ਲੋਹੜੀ ਸੈਲੀਬ੍ਰੇਸ਼ਨ ਦੇ ਵਿੱਚ ਸਾਰੇ ਕੋਰਟ ਕੰਪਲੈਕਸ ਦੇ ਜਿੰਨੇ ਵੀ ਮੁਲਾਜ਼ਮ ਹੈਗੇ ਆ, ਮੈਂ ਆਪਣੀ ਬਾਰ ਵੱਲੋਂ ਸਭ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਇਸ ਲੋਹੜੀ ਸਾਰਿਆਂ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਜੋਤੀ ਅਰੋੜਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਲੋਹੜੀ ਅਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਤੁਹਾਡੇ ਸਾਰਿਆਂ ਦੀ ਝੋਲੀ ਖੁਸ਼ੀਆਂ ਨਾਲ ਭਰ ਦੇਣ। ਹੈਪੀ ਲੋਹੜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।